ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਲਾਲ ਸਿੰਘ ਦੇ ਕੋਲੇ ਦੋਸਤੋ ਅੱਜ ਪਹੁੰਚੇ ਆ ਤੇ 3 ਪਸ਼ੂ ਅੱਜ ਆਪਾਂ ਤੁਹਾਨੂੰ ਇਸ ਘਰੋਂ ਦਿਖਾ ਦੇਣੇ ਆ। ਇੱਕ ਵੈੜ ਬਿਲਕੁਲ ਗੱਭਣ ਆ, 2 ਸੂਈਆਂ ਸਵਾਈਆਂ ਨੇ। ਤਸੱਲੀ ਤੁਸੀਂ ਨਰਕ ਪਰਖ ਘਰ ਆਣ ਕੇ ਕਰ ਸਕਦੇ ਜੇ। ਸੂਏ ਸੂਏ ਪਸ਼ੂ ਦੀ ਆ ਦੋਸਤੋ ਇੱਕ ਫਸਟਲੀ ਰਿਕੁਐਸਟ ਹੁੰਦੀ ਆਪਣੀ, ਜਿਸ ਘਰ ਤੋਂ ਵੀ ਆਪਾਂ ਕਵਰੇਜ ਕਰਦੇ ਆ, 2 ਟਾਈਮ ਚੋਲੋ, 3 ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। 17 ਨਵੰਬਰ ਨੂੰ ਦੋਸਤੋ ਅੱਜ ਇਹ ਆਪਾਂ ਕਵਰੇਜ ਕਰਦੇ ਆ। ਸਮਾਂ ਕੋਈ ਦੁਪਹਿਰ ਦਾ ਕੋਈ ਵੀਰ ਲਾ ਸਕਦਾ, 12 ਕੁ ਵਜੇ ਦਾ ਸਮਾਂ ਹੈਗਾ ਨੇੜੇ ਤੇੜ। ਤੇ ਐਨੀਮਲ ਜਿਹੜਾ ਪਸੰਦ ਆਊਗਾ ਤਸੱਲੀ ਤੁਸੀਂ ਕਰਨੀ ਆ, ਨਰਕ ਪਰਖ ਤੁਸੀਂ ਕਰਨੀ ਆ। ਬਾਕੀ ਡਿਟੇਲ ਵੀਰ ਗੁਰਲਾਲ ਤੋਂ ਆਪਾਂ ਲੈ ਲੈਨੇ ਪੂਰੀ ਪਸ਼ੂਆਂ ਦੀ। ਸੋ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਗੁਰਲਾਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਬੜੇ ਵਧੀਆ, ਚੰਗੇ, ਠੀਕ ਠਾਕ ਜੀ।
ਬੜੀ ਕਿਰਪਾ ਵਾਹਿਗੁਰੂ ਦੀ ਜੀ।
ਅੱਛਾ ਗੁਰਲਾਲ ਵੀਰੇ, ਕਿਵੇਂ ਪਸ਼ੂਆਂ ਦਾ ਅੱਜ ਫਿਰ?
ਸੰਧੂ ਸਾਹਿਬ, ਦੋ ਆਪਣੇ ਤੋਂ ਪਸ਼ੂ ਸੂਏ ਆ, ਇੱਕ ਵੈੜ ਰਾਤ ਹੀ ਸੂਈ ਆ 12 ਵਜੇ ਤੇ ਇੱਕ ਵੈੜ ਕੱਲ ਦੀ ਸੂਈ ਆ ਤੇ ਇੱਕ ਵੱਛੀ ਤਿਆਰ ਆ ਬਿਲਕੁਲ ਜਰਸੀ ਕ੍ਰਾਸ।
ਹਾਂਜੀ, ਠੀਕ ਆ, ਠੀਕ ਆ।
ਹਾਂਜੀ,
ਚੰਗੇ ਆ ਪਸ਼ੂ, ਬਿਲਕੁਲ ਤਸੱਲੀ ਵਾਲੇ।
ਮੈਂ ਨਾ ਸੰਧੂ ਸਾਹਿਬ ਕੋਈ ਲਾਮੇ ਵਾਲੀ ਗੱਲ ਹੀ ਨਹੀਂ ਤੇ। ਹਾਂਜੀ
ਤੇ ਜਿਹੜੀਆਂ 2 ਸੂਈਆਂ ਉਹ ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ?
ਸੰਧੂ ਸਾਹਿਬ, ਆ ਜਿਹੜੀ ਵੱਡੀ ਵੱਛੀ ਇਹ ਤੇ ਰਾਤੀ ਸੂਈ ਆ ਰਾਤ 12 ਵਜੇ ਦੇ ਕਰੀਬ, ਤੇ ਇਹਨੇ ਦਿਨੇ 6 6:30 ਵਜੇ ਜੇਰ ਪਾਤੀ।
ਹੂੰ ਹੂੰ
ਇੱਕੇ ਡੰਗ ਦੀ ਚਵਾਈ ਹੋਈ ਆ, 3.5 4 ਕਿਲੋ ਚੋਈ ਹੋਊਗੀ ਸਵੇਰੇ 7 ਵਜੇ ਤੱਕ। ਤੇ ਉਹ ਵੱਛੀ ਥੱਲੇ 7-8 ਕਿਲੋ ਬੋਲਾ ਤਿਆਰ ਹੋਊਗਾ, ਦੋ ਡੰਗ ਚੋਗੇ ਕੋਈ ਭੈਣ ਭਰਾ ਖੜੇ ਭਲਾ ਇਤਨਾ ਹੀ ਵੀਡੀਓ ਤੇ ਮੰਗਾ ਲੇ, ਕੋਈ ਚੱਕਰ ਨਹੀਂ, ਗਾਰੰਟੀ ਹੋਊ ਆਪਣੀ ਫੁੱਲ।
ਠੀਕ ਹੈ ਜੀ। ਬਿਲਕੁਲ।
ਹਾਂਜੀ
ਅੱਛਾ ਗੁਰਲਾਲ ਵੀਰੇ, ਪਹਿਲਾਂ ਇੱਥੋਂ ਸਟਾਰਟ ਕਰ ਲਈਏ ਗੱਬਣ ਤੋਂ, ਤੇ ਪੂਰਾ ਵੇਰਵਾ ਇਹਦਾ ਦੱਸ ਦਿਓ ਵੀ ਇਹ ਸੂਆ ਕਿੰਨਵਾਂ ਤੇ ਦਿਨ ਕਿੰਨੇ ਕੁ ਲੈ ਜੂਗੀ।
ਜੀ, ਹਾਂਜੀ। ਇਹ ਸੰਧੂ ਸਾਹਿਬ ਪਹਿਲੇ ਸੂਏ ਵੱਛੀ ਨੇ ਕੱਢਿਆ ਵਾ 17-18 ਕਿਲੋ ਦੁੱਧ, ਦੂਜਾ ਸੂਆ ਜੇ ਇਹ ਕ੍ਰੋਸ ਚ ਆ ਜਾਂਦੀ ਆ, ਜਰਸੀ ਤੇ ਸਾਹੀਵਾਲ ਦਾ ਕ੍ਰੋਸ ਵਾ ਜੀ।
ਹਾਂਜੀ, ਹਾਂ, ਠੀਕ ਹੈ ਜੀ।
ਠੰਡੀ ਠੁੰਡੀ ਬੜੀ ਜ਼ਿਆਦੀ ਆ ਵੀ ਜਿਸ ਤਰ੍ਹਾਂ ਮਰਜ਼ੀ ਇਹਨੂੰ ਇਹ ਨਹੀਂ ਵੀ ਕੋਈ ਵੰਗਾ ਪਾਉਣਾ ਪਊਗਾ ਜਾਂ ਕੁਝ ਕਰਨਾ ਪਊਗਾ, ਉਹੋ ਜਿਹੀ ਗੱਲ ਨਹੀਂ ਹੈਗੀ, ਬਹੁਤ ਜ਼ਿਆਦੀ ਸੀਲਸ ਲੱਗ।
ਹਾਂ ਬਿਲਕੁਲ। ਸੂਆ ਕਿੰਨਾ ਬਈ ਗੁਰਲਾਲ, ਸਹੀ ਸੂਆ ਕਿੰਨਵਾਂ ਹੋਊਗਾ ਇਹ?
ਸੰਧੂ ਸਾਹਿਬ ਉਹਨਾਂ ਤੇ ਦੂਜਾ ਕਿਹਾ, ਤੁਸੀਂ ਤੀਜਾ ਵੀ ਮੰਨ ਕੇ ਚੱਲੋ ਜਿਹੜੀ ਗੱਲ ਵਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ,
ਥੋੜਾ ਡਰਦੇ ਆ ਪਸ਼ੂ, ਕੋਈ ਗੱਲ ਨਹੀਂ।
ਡਰਦੇ ਆ ਪਸ਼ੂ, ਹੋਰ ਨਹੀਂ ਸੰਧੂ ਸਾਹਿਬ, ਠੰਡੀਆਂ ਠੁੰਡੀਆਂ।
ਤੇ ਸੂਆ ਦੋਸਤੋ ਦੂਜਾ ਮੰਨ ਕੇ ਅੱਗੋਂ ਖਰੀਦੀ ਆ, ਪਰ ਕੋਈ ਵੀਰ ਅੱਗੋਂ ਲੈ ਕੇ ਜਾਵੇ ਤੀਜਾ ਮੰਨ ਕੇ ਤੁਸੀਂ ਖਰੀਦ ਕਰ ਸਕਦੇ ਜੇ, ਠੀਕ ਆ।
ਹਾਂਜੀ, ਬਹੁਤ ਜ਼ਿਆਦਾ ਠੰਡੀ ਆ ਸੰਧੂ ਸਾਹਿਬ,
ਤੇ ਬਾਕੀ ਠੰਡੀ ਧੀਰੀ ਆ, ਸੀਲ ਸਾਊ ਆ, ਬਿਲਕੁਲ ਆ, ਤਸੱਲੀ ਨਾਲ ਜ਼ਰੂਰ ਦੇਖ ਲਓ, ਠੀਕ ਆ।
ਡਰਦੇ ਆ ਪਸ਼ੂ, ਹੋਰ ਨਹੀਂ ਗੱਲ ਕੋਈ ਜੀ।
ਤੇ ਦਿਨ ਹਜੇ ਕੱਢਦੀ 2-4 ਕੱਢ ਜੂ ਹਜੇ।
ਸੰਧੂ ਸਾਹਿਬ ਉਹਨਾਂ ਦੇ ਕਿਹਾ ਜੇ 10 ਦਿਨ ਰਹਿੰਦੇ ਆ ਪੂਰੇ ਹੋਣ ਚ ਦੇਣਾ, ਤੇ ਬਾਕੀ ਡੰਗਰ ਆ ਗਏ ਉਧਰ ਕੇ ਦਿਹਾੜੀ ਡੰਗ ਪਹਿਲਾਂ ਸੂਪੇ, ਉਹ ਗੱਲ ਵੱਖਰੀ ਆ। ਬਾਕੀ ਪੱਠਾ ਦੱਥਾ ਬੜਾ ਚੁੱਕਿਆ ਵਾ ਵੱਛੀ ਨੇ, ਕੋਈ ਉਧਰ ਹੀ ਨਹੀਂ ਆ, ਦਿਨ ਲੈ ਜੂਗਾ ਜੇ 5-4 ਉਤਰਾਂ ਜੀ।
ਠੀਕ ਆ ਗੁਰਲਾਲ ਵੀਰੇ, ਖੋਲ ਦੋ।
ਹਾਂਜੀ
ਸੋ ਬਾਕੀ ਦੋਸਤੋ ਸੂਆ ਵੀਰ ਨੇ ਦੱਸਤਾ, 2-4 ਦਿਨ ਲੈ ਕੇ ਵੀ ਜਾ ਸਕਦੀ ਹੈ। ਬਾਕੀ ਹੋ ਸਕਦਾ ਕਈ ਵਾਰ ਲੰਮੇ ਸਫ਼ਰ ਦੇ ਵਿੱਚ ਵੀਰ ਲੈ ਕੇ ਜਾਵੇ ਕੋਈ ਤੇ ਪਸ਼ੂ ਜਾਂਦਿਆਂ ਵੀ ਸੂ ਸਕਦਾ, ਠੀਕ ਆ।
ਹਾਂਜੀ ਹਾਂਜੀ।
ਤੇ ਵੈਸੇ ਨਾਰਮਲੀ ਇੱਕ ਗੱਲ ਕਰ ਲਈਏ ਤੇ ਪਸ਼ੂ ਤਿਆਰੀ ਤੇ ਆ ਪੂਰਾ, ਆਰਡਰ ਊਡਰ ਕੁਆਲਿਟੀ ਕਾਫੀ ਵਧੀਆ, ਲੜਾ ਲੂਣਾ ਹਜੇ ਨਾਰਮਲੀ ਦਿਖਾਈ ਦੇ ਰਹੀਆਂ ਨੇ, ਠੀਕ ਹੈ ਜੀ। ਢਿੱਲਾਂ ਜਿਹਨੂੰ ਆਪਾਂ ਕਹਿ ਦਿੰਦੇ ਵੀ ਢਿੱਲਾਂ ਲੇਵੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਸੋ ਜੇਕਰ ਦੋਸਤੋ 2-4 ਦਿਨ ਕੱਢ ਗਈ ਤਾਂ ਥੋੜਾ ਜੇ ਹਵਾਨੇ ਵਾਲੇ ਪਾਸਿਓਂ ਹੋਰ ਆਪਾਂ ਉਮੀਦ ਕਰ ਸਕਦੇ ਹਾਂ ਵੀ ਪਸ਼ੂ ਹੋਰ ਥੋੜਾ ਖੁੱਲ ਜੂਗਾ, ਠੀਕ ਹੈ।
ਸੰਧੂ ਸਾਹਿਬ ਪਲੀ ਪੁਲੀ ਬੜੀ ਆ ਵੱਛੀ।
ਨਿੱਗਰ ਆ ਵੈਸੇ ਪੂਰੀ।
ਹਾਂਜੀ
ਠੀਕ ਆ। ਅੱਛਾ ਗੁਰਲਾਲ, ਕਿੰਨਾ ਮੁੱਲ, ਕਿੰਨਾ ਡਿਮਾਂਡ ਕੀ ਕੀਤੀ ਫਿਰ?
ਸੰਧੂ ਸਾਹਿਬ, ਇਹੋ ਜਿਹੀਆਂ ਵੱਛੀਆਂ ਦਾ ਲੋਕ 60 65 ਮੰਗੀ ਜਾਂਦੇ, ਆਪਾਂ ਮੁੱਲ ਨਹੀਂ ਗਲਤ ਕਰਨਾ।
ਆ
ਮੁੱਲ ਕਰਦੇ ਆ 55,000, ਜੈਸ ਨੂੰ 52,000 ਦੀ, ਉਹਦੇ ਚੋਂ ਮਾਨਤਾਨ ਖੁੱਲਾ ਕਰ ਦਾਂਗੇ ਭਰਾਵਾਂ ਦਾ।
52 ਚੋਂ?
ਹਾਂਜੀ, ਖੁੱਲਾ ਹੀ ਛੋੜ ਛੱਪਾ ਸੰਧੂ ਸਾਹਿਬ ਕਰ ਦਾਂਗੇ, ਕੋਈ ਇਹੋ ਜਿਹੀ ਝਿਜਕਣ ਵਾਲੀ ਗੱਲ ਨਹੀਂ ਵੀ 100 200 ਨਹੀਂ, ਖੁੱਲਾ ਹੀ ਮਾਨਤਾਨ ਹੋਊਗਾ ਜੀ।
ਹੂੰ ਠੀਕ ਹੈ ਜੀ। ਲਓ ਜੀ, 55,000 ਦੋਸਤੋ ਡਿਮਾਂਡ ਆ, 52,000 ਦੀ ਲੈ ਦੇ।
ਜੀ।
ਉਹਦੇ ਚੋਂ ਵੀ ਮਾਨਤਾ ਨਾਲ ਕੋਈ ਛੋਟ ਛੱਪਾ ਹੋ ਜਾਊਗਾ ਜਿਹੜਾ ਕੋਈ ਵੀਰ ਘਰੇ ਆਊਗਾ, ਠੀਕ ਆ, ਖਰੀਦਦਾਰ। ਸੋ ਬਾਕੀ ਥਣਾ ਥੁਣਾ ਦੀ ਪੂਰੀ ਸਫਾਈ ਆ, ਚਾਰ ਥਾਣਾ, ਚਾਰੇ ਥਾਣਾ ਬਿਲਕੁਲ ਸਪੇਸ ਪੂਸ ਕੋਈ 2-2 3-3 ਇੰਚ ਦੀ ਜਿਹੜੀ ਸਪੇਸ ਹੈਗੀ ਆ ਵਿੱਚ, ਠੀਕ ਆ। ਸੋ ਇਹ ਜਿਹੜੀ ਵੈੜ ਆ ਦੋਸਤੋ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਦਿਖਾਤੀ ਆ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ। ਤੇ ਇਸ ਤੋਂ ਬਾਅਦ ਦੋ ਵੈੜਾਂ ਜਿਹੜੀਆਂ ਅਗਲੀਆਂ ਦਿਖਾਉਣੀਆਂ ਨੇ, ਗੁਰਲਾਲ ਇਹ ਦੱਸ ਦੇ ਵੀਰ ਇਹਨਾਂ ਦਾ ਅਗਲਾ।
ਇਹ ਸੰਧੂ ਸਾਹਿਬ ਰਾਤ 12 ਵਜੇ ਦੇ ਕਰੀਬ ਸੂਈ ਆ ਵੈੜ।
ਠੀਕ ਹੈ ਜੀ।
ਹਾਂਜੀ, ਸੂਆ ਇਹਦਾ ਵੀ ਉਹਨਾਂ ਦੂਜਾ ਹੀ ਆਖਿਆ ਜਿਨ੍ਹਾਂ ਤੋਂ ਲਈ ਆ, ਇੱਕੇ ਘਰੋਂ ਵੈੜਾਂ ਦੋਵੇਂ ਲਈਆਂ ਜਰਸੀ ਤੇ।
ਹਾਂਜੀ ਹਾਂਜੀ
ਹਾਂਜੀ, ਉਹਨਾਂ ਆਖਿਆ ਦੂਜਾ ਸੂਆ, ਤੁਸੀਂ ਤੀਜਾ ਵੀ ਮੰਨ ਕੋਈ ਭੈਣ ਭਰਾ ਸਕਦਾ। ਜਿਹੜੀ ਗੱਲ ਦੰਦਾਂ ਦੁੰਦਾਂ ਦੀ ਕੈਮ ਬਿਲਕੁਲ ਅਜੇ ਲੱਪਾ ਲੁੱਪਾ ਲੱਗਾ, ਰਾਤ ਸੂਈ ਆ, ਪੱਠੇ ਪੁੱਠੇ ਘੱਟ ਚੁੱਕੇ ਆ।
ਠੀਕ ਹੈ ਜੀ।
ਤੇ ਇਹਦੇ ਮਗਰ ਮੇਲ ਕਾਫ ਆ ਸੰਧੂ ਸਾਹਿਬ।
ਅੱਛਾ ਜੀ, ਮਗਰ ਬੱਚਾ ਹੈ।
ਜੀ, ਹਾਂਜੀ, ਮਗਰ ਬੱਚਾ ਜੀ ਇਹਦੇ।
ਕੱਲ ਰਾਤ ਹੀ ਸੂਈ ਹੈ ਕਿ ਮਾਰਨਿੰਗ ਅੱਜ ਸੁਬਾਹ?
ਸਾਹਿਬ ਜੀ ਰਾਤ 12 ਵਜੇ 12:30 ਸੂਈ ਸੀ, 6 6:30 ਵਜੇ ਜੇਰ ਪਾਈ ਆ ਵੱਛੀ ਨੇ।
ਆ ਅੱਛਾ, ਅੱਜ ਮਾਰਨਿੰਗ ਸੁਬਾਹ ਜੇਰ ਪਾਈ ਹੈ।
ਹਾਂਜੀ, ਤੇ ਇਹਦੀ ਚਵਾਈ 3.5 4 ਕਿਲੋ ਦੇ ਲਾਗੇ ਬੰਨੇ ਹੋਈ ਆ। ਕੁਝ ਆਪਾਂ ਜਾਣ ਕੇ ਐਵੇਂ ਨਹੀਂ ਕਹਿ ਦੇਣਾ 6-7 ਕਿਲੋ ਚੋਤੀ ਆ, ਜਿੰਨੀ ਕੁ ਹੋਈ ਆ 3 3.5 4 ਕਿਲੋ ਦੇ ਲਾਗੇ ਬੰਨੇ ਚੋਈ ਆ।
ਹੂੰ ਹੂੰ ਜੇਰ ਜੂਰ ਪ੍ਰੋਪਰ ਪੈ ਗਈ ਨਾ ਇਹਦੀ?
ਬਿਲਕੁਲ ਸੰਧੂ ਸਾਹਿਬ, ਆਪਣੇ ਤੋਂ ਵੀਡੀਓ ਬਣੀ ਹੈਗੀ ਆ, ਆਪਾਂ ਭੈਣ ਭਰਾ ਨੂੰ ਵੀਡੀਓ ਪਾਵਾਂਗੇ ਜਿਹੜਾ ਵੀ ਖਰੀਦ ਕਰੂਗਾ ਜੀ।
ਠੀਕ ਹੈ ਜੀ। ਲਿਆਓ ਖੋਲ ਦਈਏ ਬਾਈ ਗੁਰਲਾਲ। ਸੋ ਸੂਆ ਦੂਜਾ ਹੀ ਦੱਸਤਾ ਨਾ।
ਸੂਆ ਸੰਧੂ ਸਾਹਿਬ ਦੂਜਾ। ਚਲੋ ਬਾਕੀ ਆਪਦਾ ਭੈਣ ਭਰਾ ਜਿੰਨੇ ਵੀ ਲੈਣੀ ਆਪਦੀ ਵੰਡ ਲਾਵੇ, ਕੋਈ ਇਹੋ ਜਿਹੀ ਗੱਲ ਨਹੀਂ।
ਸੋ ਸੂਆ ਦੋਸਤੋ ਦੂਜਾ ਦੱਸਤਾ ਵੀਰ ਨੇ, ਠੀਕ ਆ ਜੀ। ਥੋੜਾ ਜਿਹਾ ਸੂਹ ਦੇ ਵਿੱਚ ਆਈ ਹੈ, ਜਿੱਦਾਂ ਬਿਲਕੁਲ ਮਾਰਨਿੰਗ ਕਹਿ ਲਓ ਚਾਹੇ ਰਾਤ ਕਹਿ ਲਓ ਵੀ ਸੂਈ ਆ, ਪਰ ਮਾਰਨਿੰਗ ਸਵੇਰ 6 ਵਜੇ ਜਿਹੜੀ ਆ ਜੇਰ ਪ੍ਰੋਪਰ ਪਾਤੀ ਸੀਗੀ, ਠੀਕ ਆ। ਤੇ ਮੇਲ ਕਾਫ ਬੱਚੇ ਨੂੰ ਜਨਮ ਦਿੱਤਾ, ਮਗਰ ਬੱਚਾ ਇਹਦੇ, ਠੀਕ ਆ। ਸੋ ਥਣ ਥੁਣ ਦੀ ਬਹੁਤ ਵਧੀਆ ਮੁੱਠੀ ਥਣ ਆ, ਠੀਕ ਆ ਜੀ, ਹੱਥੀ ਚਬਾਈ ਵਾਲਾ ਥਣ ਆ। ਸੋ ਬਾਕੀ ਕੋਈ 2-4 ਕਿਲੋ ਜਿਹੜਾ ਅੱਜ ਮਾਰਨਿੰਗ ਜਿਹੜਾ ਬੌਲੇ ਦੇ ਵਿੱਚ ਚਵਾਈ ਕੀਤੀ ਆ।
ਠੰਡੀ ਠੁੰਡੀ ਬੜੀ ਸੰਧੂ ਸਾਹਿਬ ਵੀ, ਇਸ ਤਰ੍ਹਾਂ ਹੀ ਬਹਿ ਜਾਓ ਭਲਾ।
ਲਓ ਜੀ, ਠੀਕ ਆ। ਗੁਰਲਾਲ ਵੀਰੇ, ਕਿੰਨਾ ਮੁੱਲ ਹੈ ਇਸ ਬੈਡ ਦਾ?
ਸੰਧੂ ਸਾਹਿਬ ਮੁੱਲ ਤੇ ਚਲੋ ਵੱਡੀ ਵੱਛੀ ਆ, ਭਲਾ 60 65 ਕਰ ਲਈਏ, ਗਲਤ ਮੁੱਲ ਨਹੀਂ ਕਰਨੇ। ਜੈਸ ਨੂੰ 52,000 ਦੀ ਦੇਵਾਂਗੇ, ਉਹਦੇ ਚੋਂ ਖੁੱਲਾ ਮਾਨਤਾਨ ਜੀ।
52 ਚੋਂ
50,000 ਦੀ ਵੱਛੀ ਐਂਡ ਦੇ ਦਾਂਗੇ ਸੰਧੂ ਸਾਹਿਬ ਜੀ।
50 ਦੀ ਹਾਂ ਨਾ ਜਿਹੜੀ।
ਉਹਨਾਂ ਆਖਿਆ 17 1800 17 18 ਕਿਲੋ ਪਹਿਲੇ ਸੂਏ ਦਿੱਤਾ ਵਾ।
ਹਾਂ
ਚਲੋ ਮੰਨ ਸਕਦਾ ਵੀ ਜਿਹੜਾ ਭੈਣ ਭਰਾ ਵੇਚਦਾ ਕੋਈ ਪਹਿਲਾਂ ਦੂਜੇ ਨਹੀਂ ਦੱਸਦਾ, ਜਿਹੜੀ ਗੱਲ ਤੀਜਾ ਸੂਆ ਵੀ ਹੋ ਸਕਦਾ ਸੰਧੂ ਸਾਹਿਬ, ਆਪਾਂ ਝੂਠ ਕਾਹਦਾ ਮਾਰਨਾ।
ਆ ਸੂਏ ਦੇ ਵਿੱਚ ਦੀ ਵੇਖੋ ਜੀ, ਅਗਲਾ ਕੋਈ ਆਪਦੀ ਸਮਝ ਵੇਖ ਵਰਤੇ ਹਨਾ ਆਪਾਂ।
ਹਾਂਜੀ ਹਾਂਜੀ, ਆਪਾਂ ਇਹ ਮੰਨਦੇ ਆ ਵੀ ਜੇ ਪਹਿਲੇ ਸੂਏ ਉਹਨਾਂ 20 ਕਿਲੋ ਕਹਤੇ, ਤੁਸੀਂ ਮੰਨ ਕੇ ਚੱਲੋ ਵੀ 17 18 ਕਿਲੋ ਰਮਾਨ ਨਾਲ ਐਰਕੀ ਦੁੱਧ ਦੇ ਜੂਗੀ ਵੱਛੀ।
ਹੂੰ
ਵੇਖੋ ਨਾ ਤੇ ਆਪਾਂ ਪਿਛਲੇ ਸੂਏ ਚੋਈ ਆ, ਉਹ ਤੇ ਅਗਲਿਆਂ ਦੇ ਮੁਤਾਬਕ ਹੀ ਆ ਨਾ ਇੰਨਾ ਚੋਇਆ ਵਾ।
ਹੂੰ
ਚਲੋ ਮੈਂ ਮੰਨਦਾ ਵੀ 17 18 ਕਿਲੋ ਵੱਡੀ ਵੱਛੀ ਆ, ਦੁੱਧ ਕੱਢ ਜੂ ਇੰਨਾ, ਸਿਆਲ ਦੀ ਰੁੱਤ ਵਾ, ਸਟਾਲਿਆਂ ਤੇ ਦੇ ਜੂ ਦੁੱਧ ਜੀ।
ਹੂੰ ਹੂੰ ਠੀਕ ਹੈ ਜੀ। ਲਓ ਵੀ ਦੋਸਤੋ, ਬਾਕੀ ਥਣਾ ਥੁਣਾ ਦੀ ਐਨ ਪੂਰੀ ਤਸੱਲੀ ਨਾਲ ਦੇਖ ਲਓ, ਠੀਕ ਆ।
ਤੇ ਚੁਆ ਪਸਮਾ ਜਿਹੜਾ ਇੱਕ ਨੰਬਰ ਆ।
ਸੰਧੂ ਸਾਹਿਬ ਚੋਣ ਤੇ ਇੱਕ ਨੰਬਰ, ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਆ ਜੀ।
ਤੇ ਠੀਕ ਆ ਜੀ। ਠੀਕ ਆ, ਬਾਕੀ ਕੋਈ ਵੀਰ ਆਵੇ ਆਪਦੀ ਤਸੱਲੀ ਕਰੇ। ਆਪਾਂ ਤਾਂ ਹਰ ਥਾਂ ਤੋਂ ਦੋਸਤੋ ਇਹੋ ਅਪੀਲ ਕਰਦੇ ਹਾਂ, ਬੇਨਤੀ ਹੁੰਦੀ ਇੱਕ ਵੀ ਆਓ ਤਸੱਲੀ ਕਰੋ, ਇੱਕ ਟਾਈਮ ਚਲੋ, ਦੋ ਟਾਈਮ ਚਲੋ, ਠੀਕ ਆ। ਤੇ ਇਸ ਤੋਂ ਬਾਅਦ ਆਪਣੇ ਕੋਲ ਆ ਤੀਜੇ ਨੰਬਰ ਤੇ ਆ ਨਾਗ ਆ ਗਿਆ ਇਹਦਾ।
ਹਾਂਜੀ ਹਾਂਜੀ, ਇਹ ਸੰਧੂ ਸਾਹਿਬ ਪਿਓਰ ਦੂਜਾ ਸੂਆ, ਇਹ ਆਪਾਂ ਪਿੰਡੋਂ ਵਹਿੜ ਲਈ ਆ ਆਪਣੇ ਜੀ।
ਅੱਛਾ ਜੀ, ਦੂਜਾ ਸੂਆ।
ਇਹ ਸੰਧੂ ਸਾਹਿਬ ਇਹ ਕੱਲ ਦਿਲ ਦੀ, ਇਹ ਕੱਲ ਮਾਰਨਿੰਗ ਟਾਈਮ ਦੀ ਸੂਈ ਜੀ। ਹਾਂਜੀ, ਇਹਦੇ ਥੱਲੇ 7-8 ਕਿਲੋ ਬੋਲਾ ਜਿਹੜਾ ਤਿਆਰ ਹੋਊਗਾ, ਬਿਲਕੁਲ ਮਗਰੇ ਦੇ ਬੱਚਾ ਜੀ।
ਕੱਲ ਦੀ। ਠੀਕ ਹੈ ਜੀ, ਮਗਰ ਇਹਦੇ ਬੱਚਾ ਆ ਗਿਆ, ਮਗਰ ਬੱਚਾ, ਠੀਕ ਹੈ ਜੀ।
ਹਾਂਜੀ ਹਾਂਜੀ, ਮਗਰ ਬੱਚਾ ਜੀ।
ਨਾੜੂ ਬਿਲਕੁਲ ਬੱਚੇ ਦੇ ਨਾਲ ਆ, ਪੂਰਾ ਤਸੱਲੀ ਨਾਲ ਦੇਖ ਲਓ।
ਜੀ
ਦੂਜਾ ਸੂਆ ਸੂਈ ਆ, ਠੀਕ ਆ। ਤੇ ਕ੍ਰਾਸ ਪਣ ਦੇ ਵਿੱਚ ਹੈਗੀ ਆ, ਠੀਕ ਆ ਜੀ। ਕ੍ਰਾਸ ਪਣ ਦੇ ਵਿੱਚ ਹਾਈਟ ਦਰਮਿਆਨੀ ਜੀ ਹਾਈਟ ਆ, ਕੋਈ ਬਾਹਲੀ ਵੱਡੀ ਨਹੀਂ ਕਵਾਂਗੇ, ਵਿੱਚ ਵਿਚਾਲੇ ਵਾਲਾ ਸਾਈਜ਼, ਠੀਕ ਆ ਜੀ।
ਠੰਡੀਆਂ ਬੜੀਆਂ ਸੰਧੂ ਸਾਹਿਬ ਵਹਿੜਾਂ ਤਿੰਨੇ ਬੜੀਆਂ ਠੰਡੀਆਂ।
ਤੇ ਮੀਡੀਅਮ ਜੀ ਹਾਈਟ ਆ। ਆਹ ਦੇਖੋ, ਠੀਕ ਆ। ਗੁਰਲਾਲ ਖੋਲ ਦੋ ਵੀਰੇ ਨੂੰ ਵੀ। ਸੋ ਤੋਰ ਕੇ ਜਿਹੜਾ ਦੋਸਤੋ ਤਸੱਲੀ ਕਰਾ ਦਿੰਦੇ ਆ ਬਿਲਕੁਲ। ਤੇ ਅੱਗੋਂ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ ਤੁਹਾਡੀ। ਫੇਸ ਕੁਆਲਿਟੀ ਵੇਖੋ, ਬਿਲਕੁਲ ਬਲੈਕ ਰੰਗ ਆ, ਇੱਕ ਰੰਗ ਕਾਲੀ ਆ ਤੇ ਮੇਲ ਕਾਫ ਆ। ਦੋ ਵੈੜਾਂ ਬਿਲਕੁਲ ਜਿਹੜੀਆਂ ਤਾਜ਼ੀਆਂ ਸੂਈਆਂ, ਦੋ ਵੈੜਾਂ ਦੇ ਥੱਲੇ ਮੇਲ ਕਾਫ ਨੇ, ਬੱਚੇ ਜਿਹੜੇ ਆ ਉਹ ਬੱਚੇ ਆ, ਠੀਕ ਆ। ਉਹ ਦੋ ਕੁ ਟਾਈਮ ਹੁੰਦੀ ਇਹਦੀ ਹੋ ਗਈ ਹੈ ਦੋ ਡੰਗ ਚਵਾਈ,
ਸੰਧੂ ਸਾਹਿਬ 8 ਕਿਲੋ ਬੋਲਾ ਜਿਹੜਾ ਹਾਜ਼ਰ ਹੋਊ ਇਹਦੇ ਥੱਲੇ।
8 ਕਿਲੋ ਹੈਗਾ।
ਹਾਂਜੀ, ਕੋਈ ਸੱਜਣ ਆ ਗਿਆ ਤਸੱਲੀ ਨਾਲ ਚੋ ਕੇ ਆਪਦੀ ਖੜ ਸਕਦਾ ਜੀ।
ਠੀਕ ਹੈ ਜੀ। ਲਓ ਜੀ, ਸੋ 8 ਕਿਲੋ ਬੌਲਾ ਜਿਹੜਾ ਦੋਸਤੋ ਦੋ ਕੁ ਡੰਗ ਦੀ ਚਵਾਈ ਆ। ਸੋ ਬੌਲਾ ਵੱਧ ਵੀ ਹੋ ਸਕਦਾ, ਬੌਲਾ ਘੱਟ ਵੀ ਹੋ ਸਕਦਾ, ਠੀਕ ਆ ਜੀ। ਸੋ ਬਾਕੀ ਹਾਈਟ ਮੀਡੀਅਮ ਆ ਤੇ
ਸੰਧੂ ਸਾਹਿਬ ਪਾਈਆ ਵੱਧ ਹੀ ਨਿਕਲੂਗਾ, ਘੱਟ ਨਹੀਂ ਨਿਕਲਦਾ 8 ਤੋਂ, ਜਿੰਨਾ ਕਹਿਤਾ ਸੰਧੂ ਸਾਹਿਬ ਉਨਾ ਹੀ ਹੋਊ।
ਚਵਾਈ ਥਣਾ ਥੁਣਾ ਦੀ ਬਿਲਕੁਲ ਚਾਹੁੰਦੀ ਓਕੇ।
ਇੱਕ ਨੰਬਰ ਸੰਧੂ ਸਾਹਿਬ, ਕੋਈ ਭੂਰ ਛੱਟਾ ਥਣ ਘੱਟ ਹੋਵੇ ਆਪਣੀ ਫੁੱਲ ਗਰੰਟੀ ਆ। ਕੋਈ ਭੈਣ ਭਰਾ ਸਾਈ ਆਪਾਂ ਨੂੰ ਪਾ ਦੇ, ਦੋ ਡੰਗ ਛੱਡ ਕੇ ਤਿੰਨ ਡੰਗ ਚੋ ਕੇ ਆਪਣੇ ਘਰੋਂ ਖੜੇ ਜੀ।
ਹਾਂਜੀ। ਹੂੰ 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 ਅੱਛਾ, ਮਤਲਬ ਕਿ ਹੁਣ ਥਣਾ ਥੁਣਾ ਵਾਲੇ ਪਾਸਿਓਂ ਵੀ ਕੋਈ ਭੈਣ ਭਰਾ ਮੰਨ ਲਾ ਵੀ ਆਨਲਾਈਨ ਗੁਰਲਾਲ ਵੀਰੇ ਕਈ ਸੌਦਾ ਵੀਰ ਬਹੁਤ ਕਰਦੇ ਆ।
ਹਾਂਜੀ, ਆਪਣੇ ਘਰ ਦੀ ਤਸੱਲੀ ਆ, ਗਾਂ ਦੁੱਧ ਪਾਏਦਾ ਸੰਧੂ ਸਾਹਿਬ। ਸਾਹਿਬ ਜੀ ਕੋਈ ਆਨਲਾਈਨ ਮੰਗਾਉਂਦਾ ਨਾ, ਆਪਾਂ ਨੂੰ ਪੈਸੇ ਆਪਦੇ ਘਰੇ ਖੜ ਕੇ ਜਦੋਂ ਵੱਛੀ ਲਵਾ ਲੂਗਾ ਤਸੱਲੀ ਨਾਲ, ਜੇ ਗੱਭਣ ਲੈਂਦਾ ਆਪਦੇ ਘਰ ਟਿੱਪ ਕੇ ਪੈਸੇ ਦਵੇ, ਜੇ ਸੂਈਆਂ ਵਹਿੜਾਂ ਚੋਂ ਕੋਈ ਵਹਿੜ ਲੈਂਦਾ ਵਾ ਸੱਜਣ, ਆਪਦੇ ਘਰ ਲਵਾ ਕੇ ਚਵਾਈ ਕਰਕੇ ਆਪਾਂ ਨੂੰ ਫੇਰ ਪੈਸੇ ਦਵੇ, ਆਪਾਂ ਨੂੰ ਐਡੀ ਕੋਈ ਕਾਹਲੀ ਨਹੀਂ।
ਹੂੰ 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 ਬਿਲਕੁਲ ਬਿਲਕੁਲ।
ਹਾਂਜੀ, ਪੂਰੀਆਂ ਤਸੱਲੀ ਵਾਲੀਆਂ ਸੰਧੂ ਸਾਹਿਬ ਵਹਿੜਾਂ ਵਾ। ਹਾਂਜੀ ਸੰਧੂ ਸਾਹਿਬ ਮੁੱਲ 35 ਕਰਾ ਲਓ, 36 ਕਰਾ ਲਓ, ਜੈਸ ਨੂੰ 32,000 ਦੀ ਦੇਵਾਂਗੇ, ਉਹਦੇ ਚੋਂ ਮਾਨਤਾਨ ਖੁੱਲਾ ਕਰ ਦਾਂਗੇ ਜੀ।
ਤੇ ਇਹਦਾ ਮੁੱਲ ਕੀ ਕਰਦੇ ਆ? 32। 32 ਚੋਂ ਵੀ ਛੋਟ ਛੱਪਾ।
ਸੰਧੂ ਸਾਹਿਬ ਖੁੱਲਾ ਹੀ ਕਰ ਦਾਂਗੇ ਤੇ ਕੋਈ ਗੱਲ ਹੀ ਨਹੀਂ।
ਠੀਕ ਆ।
ਹਾਂਜੀ
ਲਓ ਜੀ, 32,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ,
ਸੋ ਬਿਲਕੁਲ ਤਾਜ਼ੀ ਸੂਈ ਵਹਿੜ ਆ, ਬੌਲੇ ਤੇ ਆ, ਬੌਲੇ ਉੱਤੇ ਚੱਲਣ ਡਈ ਆ। ਬਾਕੀ ਕੋਈ ਵੀਰ ਆਪਦੀ ਬੌਲੇ ਤੇ ਤਸੱਲੀ ਕਰ ਸਕਦਾ, ਠੀਕ ਆ। ਦੱਸੇ ਮੁਤਾਬਕ 8 ਕਿਲੋ ਬੌਲਾ, ਠੀਕ ਆ ਜੀ। ਪਾਈਆ ਖੰਡ ਵੱਧ ਹੋਊਗਾ ਘੱਟ ਹੋਊਗਾ, ਮੈਂ ਪਹਿਲਾਂ ਜ਼ਿਕਰ ਕੀਤਾ। ਸੋ ਬੌਲੇ ਤੇ ਆ, ਬੌਲਾ ਵੱਧ ਵੀ ਹੋ ਸਕਦਾ, ਪਸ਼ੂ ਦਾ ਘੱਟ ਵੀ ਹੋ ਸਕਦਾ, ਠੀਕ ਆ ਜੀ। ਬਾਕੀ ਦੁੱਧ ਸੇਵਾ ਦਾ, ਚੰਗੀ, ਬਿਲਕੁਲ ਚੰਗੀ ਸੇਵਾ ਕਰ ਲੂਗਾ ਵੀਰ।
ਗਾਂ ਸੇਵਾ ਦਾ ਸੰਧੂ ਸਾਹਿਬ ਆਹ ਹੁਣ ਰਾਤ ਦੀ ਸੂਈ ਆ, ਇਹਦੇ ਥੱਲੇ ਜਿੰਨਾ ਆਪਾਂ ਚੋਇਆ ਇੱਕੇ ਟਾਈਮ ਚੋਇਆ, ਜੇ ਦੂਜੇ ਟਾਈਮ ਦੀ ਤੇ ਜੇ ਸ਼ਾਮਾਂ ਨੂੰ ਚਵਾਈ ਕਰਨੀ ਆ, ਉਹ ਆਪਾਂ ਦੋ ਡੰਗ ਤਿੰਨ ਡੰਗ ਚੋਲੀ ਆ, ਉਹਦੀ ਤਸੱਲੀ ਆ ਵੀ ਉਹਦੇ ਥੱਲੇ 8 ਤੋਂ ਬਾਹਰ ਬੌਲਾ ਹੋਊਗਾ, ਅੰਦਰ ਨਹੀਂ ਹੋਊਗਾ ਜੀ।
ਹਾਂ ਬਿਲਕੁਲ। ਠੀਕ ਹੈ ਗੁਰਲਾਲ ਵੀਰੇ। ਤੇ ਨੰਬਰ ਆਪਣੇ ਬੋਲ ਦਈਏ ਜੀ।
ਨੰਬਰ ਸੰਧੂ ਸਾਹਿਬ 8217282497, ਇੱਕ 82890 16207।
ਹਾਂਜੀ, ਠੀਕ ਹੈ ਜੀ।
ਜੀ।
ਸੋ ਇਹ ਦੋਨੋਂ ਨੰਬਰ ਜਿਹੜੇ ਆ ਦੋਸਤੋ ਬਿਲਕੁਲ ਸਕਰੀਨ ਤੇ ਆਪਾਂ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਗੱਲਬਾਤ ਕਰ ਸਕਦੇ ਜੇ, ਠੀਕ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।